ਰੱਬ ਦਾ ਨਾਮ ਲੈ ਕੇ ਰੌਲਾ ਪਾਉਣ ਵਾਲੇ ਵਾਹ ਵਾਹੀਆਂ ਖੱਟ ਲੈਂਦੇ ਨੇ, ਪਰ ਜਿਹੜੇ ਸੱਚਮੁੱਚ ਉਸ ਨੂੰ ਜਾਣ ਲੈਂਦੇ ਨੇ, ਉਹ ਤਾਂ ਚੁੱਪ ਹੀ ਹੋ ਜਾਂਦੇ ਨੇ। ਜਿਸ ਦਿਨ ਮਨੁੱਖ ਨੂੰ ਸ਼ੁਕਰਾਨਾ ਕਰਨਾ ਆ ਗਿਆ, ਉਸ ਦਿਨ ਤੋਂ ਹੀ ਉਸ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ, ਸੰਤੋਖ ਅਤੇ ਅਸਲੀ ਧਨ ਆਉਣਾ ਸ਼ੁਰੂ ਹੋ ਜਾਂਦਾ ਹੈ। ਸ਼ੁਕਰਾਨੇ ਨਾਲ ਅਸੀਂ ਘਾਟ ਨਹੀਂ ਵੇਖਦੇ, ਸਗੋਂ ਜੋ ਮਿਲਿਆ ਹੈ ਉਸ ਵਿੱਚ ਪਰਮਾਤਮਾ ਦੀ ਕਿਰਪਾ ਮਹਿਸੂਸ ਕਰਦੇ ਹਾਂ। ਜਦੋਂ ਇਨਸਾਨ ਨੇ ਬੀਜ ਬੀਜ ਕੇ ਆਪ ਹੀ ਖਾਣੇ ਨੇ, ਤਾਂ ਫਿਰ ਉਸ ਨੂੰ ਚੰਗੇ ਬੀਜ ਹੀ ਬੀਜਣੇ ਚਾਹੀਦੇ ਨੇ। ਭਾਵ ਜੇਕਰ ਤੁਸੀਂ ਆਪਣੇ ਕਰਮਾਂ ਦਾ ਫਲ ਆਪ ਹੀ ਭੋਗਣਾ ਹੈ, ਤਾਂ ਫਿਰ ਚੰਗੇ ਕਰਮ ਹੀ ਕਰਨੇ ਚਾਹੀਦੇ ਹਨ। ਇਸ਼ਕ ਦੀ ਕਿਸ਼ਤੀ ਵਿੱਚ ਹੋ ਕੇ ਮੈਨੂੰ ਲੋਕ ਹਸਾਉਂਦੇ ਨੇ, ਪਰ ਮੈਨੂੰ ਤਾਂ ਰੱਬ ਮਿਲ ਗਿਆ ਏ, ਉਹਨੂੰ ਲੋਕ ਗੁੰਮਰਾਹ ਕਹਿੰਦੇ ਨੇ। ਜ਼ਿੰਦਗੀ ਛੋਟੀ ਹੈ, ਹੱਸ ਕੇ ਜੀਓ, ਵਾਪਸ ਸਿਰਫ ਯਾਦਾਂ ਆਉਣਗੀਆਂ, ਵਕਤ ਨਹੀਂ। ਦੀਵਾ ਭਾਵੇਂ ਮਿੱਟੀ ਦਾ ਹੋਵੇ ਜਾਂ ਹੋਵੇ ਚਾਂਦੀ ਦਾ, ਘਿਓ, ਤੇਲ ਤੇ ਰੋਹ ਦੀਆਂ ਬੱਤੀਆਂ ਬਿਨਾਂ ਕਦਰ ਨਹੀਂ ਪੈਂਦੀ ਹੈ। ਟੈਨਸ਼ਨ, ਡਿਪਰੈਸ਼ਨ ਤੇ ਬੇਚੈਨੀ ਇਨਸਾਨ ਨੂੰ ਉਦੋਂ ਹੀ ਹੁੰਦੀ ਹੈ ਜਦੋਂ ਉਹ ਖੁਦ ਦੇ ਲਈ ਘੱਟ ਤੇ ਦੂਸਰਿਆਂ ਦੇ ਲਈ ਜ਼ਿਆਦਾ ਸੋਚਦਾ ਹੈ। ਹਾਲਾਤਾਂ ਨੇ ਉੱਥੇ ਵੀ ਚੁੱਪ ਕਰਵਾ ਦਿੱਤਾ ਜਿੱਥੇ ਮੇਰਾ ਉੱਚੀ ਉੱਚੀ ਰੋਣਾ ਬਣਦਾ ਸੀ। ਤੁਹਾਡਾ ਸਭ ਤੋਂ ਸੱਚਾ ਤੇ ਜ਼ਰੂਰੀ ਮਿੱਤਰ ਹੈ ਤੁਹਾਡੀ ਸਿਹਤ। ਜੇ ਇਸ ਨੇ ਸਾਥ ਛੱਡ ਦਿੱਤਾ ਤਾਂ ਬਾਕੀ ਹਰ ਰਿਸ਼ਤੇ ਤੇ ਬੋਝ ਬਣ ਜਾਓਗੇ। ਜ਼ਿੰਦਗੀ ਵੀ ਧੁੰਦ ਵਰਗੀ ਹੈ, ਜਿੰਨਾ ਤੁਸੀਂ ਚੱਲੋਗੇ ਉਨਾ ਤੁਹਾਨੂੰ ਰਸਤਾ ਨਜ਼ਰ ਆਉਂਦਾ ਜਾਵੇਗਾ। ਕੁਝ ਗੱਲਾਂ ਸਮਝਾਉਣ ਤੇ ਨਹੀਂ, ਸਗੋਂ ਖੁਦ ਤੇ ਬੀਤ ਜਾਣ ਮਗਰੋਂ ਹੀ ਸਮਝ ਆਉਂਦੀਆਂ ਨੇ। ਪਿਓ ਜ਼ਿੰਦਗੀ ਦਾ ਅਹਿਮ ਹਿੱਸਾ ਹੁੰਦਾ ਹੈ, ਜਿਸ ਤੋਂ ਡਰ ਵੀ ਬਹੁਤ ਲੱਗਦਾ ਹੈ ਤੇ ਜਿਸ ਦੇ ਹੁੰਦਿਆਂ ਡਰ ਵੀ ਕੋਈ ਨਹੀਂ ਹੁੰਦਾ। ਇਨਸਾਨ ਅਮੀਰ ਉਦੋਂ ਹੁੰਦਾ ਹੈ ਜਦੋਂ ਉਸ ਦਾ ਪਰਿਵਾਰ ਉਸ ਦੇ ਕੋਲ ਹੁੰਦਾ ਹੈ। ਮੰਨਿਆ ਕਿਸਮਤ ਤੋਂ ਕਦੇ ਕੋਈ ਨਹੀਂ ਜਿੱਤਿਆ, ਪਰ ਚੰਗੀਆਂ ਨੀਤਾਂ ਦੇ ਫਲ ਤਾਂ ਰੱਬ ਜ਼ਰੂਰ ਦਿੰਦਾ ਹੈ। ਦਿਮਾਗ ਸਾਰਿਆਂ ਕੋਲ ਹੈ, ਚਲਾਕੀ ਕਰਨੀ ਹੈ ਜਾਂ ਇਮਾਨਦਾਰੀ, ਇਹ ਸੰਸਕਾਰਾਂ ਤੇ ਨਿਰਭਰ ਹੈ। ਕਿਸੇ ਦੀ ਦੁਆ ਤਖਤ ਤਾਜ ਤੇ ਬਿਠਾ ਦਿੰਦੀ ਹੈ ਤੇ ਕਿਸੇ ਦੀ ਬਦਦੁਆ ਹਕੂਮਤ ਵੀ ਖੋਹ ਲੈਂਦੀ ਹੈ।
ਜ਼ਿੰਦਗੀ ਵਿੱਚ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਲੋਕਾਂ ਨੂੰ ਪਹਿਚਾਨਣਾ ਜ਼ਰੂਰ ਸਿੱਖੋ, ਕਿਉਂਕਿ ਲੋਕ ਉਹ ਨਹੀਂ ਹੁੰਦੇ ਜੋ ਸਾਨੂੰ ਦਿਖਾਈ ਦਿੰਦੇ ਹਨ। ਜਿਹੜੇ ਦੂਸਰਿਆਂ ਦੇ ਘਰਾਂ 'ਚ ਅੱਗ ਲਾਉਂਦੇ ਨੇ, ਉਹ ਇਹ ਗੱਲ ਭੁੱਲ ਜਾਂਦੇ ਨੇ ਕਿ ਜਦੋਂ ਹਵਾ ਦੀ ਦਿਸ਼ਾ ਬਦਲਦੀ ਹੈ ਤਾਂ ਰਹਿਣਾ ਉਹਨਾਂ ਦਾ ਵੀ ਕੱਖ ਨਹੀਂ। ਮਤਲਬੀ ਜਿਹੀ ਇਸ ਦੁਨੀਆ ਤੋਂ ਵਫਾ ਦੀ ਉਮੀਦ ਨਾ ਕਰ। ਆਪਣਾ ਕੰਮ ਹੋ ਜਾਣ ਤੋਂ ਬਾਅਦ ਇਹ ਰੱਬ ਨੂੰ ਵੀ ਭੁੱਲ ਜਾਂਦੀ ਹੈ। ਸਾਦਗੀ ਤੋਂ ਸੋਹਣਾ ਕੋਈ ਸ਼ਿੰਗਾਰ ਨਹੀਂ, ਨਿਮਰਤਾ ਤੋਂ ਸੋਹਣਾ ਕੋਈ ਵਿਹਾਰ ਨਹੀਂ। ਡਾਕਟਰ ਹਰ ਬਿਮਾਰੀ ਦਾ ਇਲਾਜ ਕਰ ਸਕਦਾ ਹੈ ਸਿਵਾਏ ਹੰਕਾਰ ਦੇ, ਕਿਉਂਕਿ ਬੰਦੇ ਦੇ ਹੰਕਾਰ ਦਾ ਇਲਾਜ ਜਾਂ ਤਾਂ ਵਕਤ ਕਰਦਾ ਹੈ ਜਾਂ ਪਰਮਾਤਮਾ ਕਰਦਾ ਹੈ। ਕੁਝ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਬੋਲਣ ਵਾਲਾ ਤਾਂ ਭੁੱਲ ਜਾਂਦਾ ਹੈ, ਪਰ ਸੁਣਨ ਵਾਲੇ ਦੇ ਮਨ ਵਿੱਚ ਤੀਰ ਵਾਂਗ ਚੁੱਭਦੀਆਂ ਰਹਿੰਦੀਆਂ ਨੇ। ਜਿਵੇਂ ਜਿਵੇਂ ਮਨੁੱਖ ਪਰਮਾਤਮਾ ਨੂੰ ਜਾਣਦਾ ਜਾਵੇਗਾ, ਉਹਦੇ ਨੇੜੇ ਹੁੰਦਾ ਜਾਵੇਗਾ, ਲੋਕਾਂ ਦੀ ਭੇਡ ਚਾਲ ਵਿੱਚੋਂ ਬਾਹਰ ਨਿਕਲਦਾ ਜਾਵੇਗਾ। ਗਲਤੀ ਹੋਣਾ ਕੁਦਰਤੀ ਹੈ, ਮੰਨ ਲੈਣਾ ਸਿਆਣਪ ਹੈ ਅਤੇ ਉਸ ਨੂੰ ਸੁਧਾਰ ਲੈਣਾ ਤਰੱਕੀ ਹੈ। ਖੁਦ ਨੂੰ ਬਦਲਣ ਲਈ ਕਈ ਕੁਝ ਛੱਡਣਾ ਪੈਂਦਾ ਹੈ, ਕਈ ਲੋਕ, ਕੁਝ ਸੋਚਾਂ, ਕੁਝ ਸੁਪਨੇ ਵੀ। ਹਰ ਚੁੱਪ ਰਹਿਣ ਵਾਲੇ ਇਨਸਾਨ 'ਚ ਆਕੜ ਨਹੀਂ ਹੁੰਦੀ, ਬਸ ਸਮਝ ਆਉਣ ਲੱਗ ਜਾਂਦੀ ਹੈ ਕਿ ਲੋਕ ਕਿਵੇਂ ਦੇ ਨੇ। ਹਰ ਠੋਕਰ ਸਾਨੂੰ ਅਹਿਸਾਸ ਕਰਵਾਉਂਦੀ ਹੈ ਕਿ ਸੱਚਾ ਸਹਾਰਾ ਸਿਰਫ ਪਰਮਾਤਮਾ ਹੈ, ਬਾਕੀ ਸਭ ਵੇਲੇ ਕੁਵੇਲੇ ਸਾਥ ਛੱਡ ਦਿੰਦੇ ਨੇ। ਕਿਸੇ ਦੀ ਦੁਆ ਤਖਤ ਤਾਜ ਤੇ ਬਿਠਾ ਦਿੰਦੀ ਹੈ ਅਤੇ ਕਿਸੇ ਦੀ ਬਦਦੁਆ ਹਕੂਮਤ ਵੀ ਖੋਹ ਲੈਂਦੀ ਹੈ। ਉਸ ਵਕਤ ਨੂੰ ਕਦੇ ਨਾ ਭੁੱਲੋ ਜਦੋਂ ਤੁਹਾਨੂੰ ਬਿਨਾਂ ਕਿਸੇ ਗੱਲ ਤੋਂ ਜਲੀਲ ਕੀਤਾ ਗਿਆ ਹੋਵੇ ਤੇ ਤੁਹਾਡਾ ਗਵਾਹ ਪਰਮਾਤਮਾ ਹੋਵੇ। ਬਸ ਮਾਣ ਹੀ ਹੁੰਦਾ ਹੈ ਜੱਗ ਤੇ ਆਪਣਿਆਂ ਤੇ ਹੋਣ ਦਾ, ਨਹੀਂ ਤਾਂ ਜਿਉਂਦੇ ਉਹ ਵੀ ਨੇ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ। ਮੰਜ਼ਿਲ ਪਾਉਣ ਲਈ ਹੌਸਲਾ ਹਮੇਸ਼ਾ ਮਜ਼ਬੂਤ ਰੱਖੋ, ਕਿਉਂਕਿ ਇੱਕ ਵਾਰ ਹਾਰਨ ਨਾਲ ਕੋਈ ਫਕੀਰ ਨਹੀਂ ਬਣਦਾ ਅਤੇ ਇੱਕ ਵਾਰ ਜਿੱਤਣ ਨਾਲ ਕੋਈ ਸਿਕੰਦਰ ਨਹੀਂ ਬਣਦਾ। ਨਿਮਰਤਾ ਉਹ ਫੁੱਲ ਹੈ ਜੋ ਮਹਿਕਾ ਵੀ ਦਿੰਦਾ ਹੈ ਅਤੇ ਰੌਲਾ ਵੀ ਨਹੀਂ ਪਾਉਂਦਾ। ਬੋਲਣ ਨਾਲੋਂ ਵੀ ਔਖਾ ਹੈ ਸੁਣਨਾ ਅਤੇ ਸੁਣਨ ਨਾਲੋਂ ਵੀ ਔਖਾ ਹੈ ਸਹਿਣ ਕਰਨਾ, ਪਰ ਸਭ ਤੋਂ ਵੱਧ ਔਖਾ ਹੈ ਸਭ ਕੁਝ ਭੁੱਲ ਕੇ ਆਮ ਵਾਂਗ ਰਹਿਣਾ। ਦੁਨੀਆ ਪਿੱਛੇ ਭੱਜ ਕੇ ਕੁਝ ਨਹੀਂ ਮਿਲਣਾ, ਆਪਣੇ ਆਪ ਲਈ ਜਿਊਣਾ ਸਿੱਖੋ। ਇੱਕ ਪਲ ਲਈ ਅਸੀਂ ਚੰਗੇ, ਦੂਜੇ ਪਲ ਲੋਕ ਬੁਰਾ ਬਣਾ ਦਿੰਦੇ ਨੇ। ਆਪਣੀ ਝੁੱਗੀ 'ਚ ਰਾਜ ਕਰਨਾ ਕਿਸੇ ਦੇ ਮਹਿਲ 'ਚ ਗੁਲਾਮੀ ਕਰਨ ਨਾਲੋਂ 100 ਗੁਣਾ ਬਿਹਤਰ ਹੈ।
ਪੜ੍ਹਾਈ ਦਾ ਸਿਆਣਪ ਨਾਲ ਕੋਈ ਮੇਲ ਨਹੀਂ ਹੁੰਦਾ, ਕਿਉਂਕਿ ਮੈਂ ਅਨਪੜ੍ਹ ਸਿਆਣੀਆਂ ਗੱਲਾਂ ਕਰਦੇ ਦੇਖੇ ਨੇ ਤੇ ਪੜ੍ਹੇ ਲਿਖੇ ਬੇਤੁਕੀਆਂ। ਜ਼ਿੰਦਗੀ 'ਚ ਖੁਸ਼ ਰਹਿਣ ਦਾ ਸਭ ਤੋਂ ਵਧੀਆ ਤਰੀਕਾ ਹੈ ਕਿਸੇ ਤੋਂ ਕਦੇ ਕੋਈ ਉਮੀਦ ਨਾ ਰੱਖੋ। ਲੋਹਾਰ ਦਾ ਚੰਡਿਆ ਲੋਹਾ ਅਤੇ ਵਕਤ ਦਾ ਚੰਡਿਆ ਇਨਸਾਨ ਅਕਸਰ ਕਠੋਰ ਹੀ ਹੋ ਜਾਂਦੇ ਨੇ। ਕਮਾਲ ਦੀਆਂ ਹੁੰਦੀਆਂ ਨੇ ਜ਼ਿੰਮੇਵਾਰੀਆਂ, ਬੰਦੇ ਨੂੰ ਜਿਉਂਦਾ ਤੇ ਰੱਖਦੀਆਂ ਨੇ, ਪਰ ਸ਼ੌਂਕ ਤੇ ਸੁਪਨੇ ਸਾਰੇ ਮਾਰ ਦਿੰਦੀਆਂ ਨੇ। ਅਗਰ ਜ਼ਿੰਦਗੀ ਵਿੱਚ ਸਕੂਨ ਚਾਹੁੰਦੇ ਹੋ ਤਾਂ ਸਿਰਫ ਆਪਣੇ ਆਪ ਤੱਕ ਮਤਲਬ ਰੱਖੋ, ਦੂਜਿਆਂ ਦੀ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਹੈ ਇਸ ਵਿੱਚ ਧਿਆਨ ਨਾ ਦਿਓ। ਖੁੱਲ੍ਹਾ ਧਾਗਾ ਅਤੇ ਖੁੱਲ੍ਹੀ ਜ਼ੁਬਾਨ ਅਕਸਰ ਉਲਝ ਜਾਂਦੇ ਨੇ, ਇਸ ਕਰਕੇ ਧਾਗੇ ਨੂੰ ਲਪੇਟ ਕੇ ਰੱਖੋ ਅਤੇ ਜ਼ੁਬਾਨ ਨੂੰ ਸਮੇਟ ਕੇ ਰੱਖੋ। ਕਿਸੇ ਦਾ ਦਿਲ ਇੰਨਾ ਵੀ ਦੁਖੀ ਨਾ ਕਰੋ ਕਿ ਉਹ ਪਰਮਾਤਮਾ ਦੇ ਸਾਹਮਣੇ ਤੁਹਾਡਾ ਨਾਮ ਲੈ ਕੇ ਰੋ ਪਵੇ। ਯਾਦ ਰੱਖੋ, ਦੁਖੀ ਦਿਲ ਚੋਂ ਨਿਕਲੀ ਬਦਦੁਆ ਅਰਸ਼ ਤੱਕ ਹਿਲਾ ਦਿੰਦੀ ਹੈ। ਚਲਾਕੀ ਕੁਝ ਦਿਨਾਂ ਦੀ ਮਹਿਮਾਨ ਹੁੰਦੀ ਹੈ ਤੇ ਇਮਾਨਦਾਰੀ ਸਾਰੀ ਉਮਰ ਸਾਥ ਦਿੰਦੀ ਹੈ। ਇਨਸਾਨ ਦੀ ਸਭ ਤੋਂ ਵੱਡੀ ਦੁਸ਼ਮਣ ਉਸ ਦੀ ਆਕੜ ਹੁੰਦੀ ਹੈ, ਕਿਉਂਕਿ ਜਿੱਥੇ ਆਕੜ ਆ ਜਾਵੇ ਉੱਥੇ ਕਈ ਸਾਲਾਂ ਦੇ ਸਕੇ ਰਿਸ਼ਤੇ ਖਤਮ ਹੋ ਜਾਂਦੇ ਨੇ। ਜੋ ਲੋਕ ਤੁਹਾਡੀਆਂ ਸਹੀ ਗੱਲਾਂ ਦਾ ਵੀ ਗਲਤ ਮਤਲਬ ਕੱਢ ਲੈਂਦੇ ਹਨ, ਉਹਨਾਂ ਨੂੰ ਸਫਾਈ ਦੇਣ ਵਿੱਚ ਆਪਣਾ ਵਕਤ ਖਰਾਬ ਨਾ ਕਰਿਆ ਕਰੋ। ਸਰੀਰ ਨਾਲੋਂ ਜ਼ਮੀਰ ਕਾਇਮ ਰੱਖੋ। ਸਰੀਰ ਨੇ ਸਿਵਿਆਂ 'ਚ ਜਾ ਕੇ ਸਵਾਹ ਹੋ ਜਾਣਾ, ਪਰ ਜ਼ਮੀਰ ਦੀਆਂ ਸਿਫਤਾਂ ਸਦਾ ਹੁੰਦੀਆਂ ਰਹਿਣਗੀਆਂ। ਅੱਗ ਲਾਉਣ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜੇਕਰ ਹਵਾ ਦਾ ਰੁੱਖ ਬਦਲ ਗਿਆ ਤਾਂ ਰਹਿਣਾ ਉਹਨਾਂ ਦਾ ਵੀ ਕੱਖ ਨਹੀਂ। ਦੌੜ ਜਦੋਂ ਜ਼ਿੰਮੇਵਾਰੀਆਂ ਦੇ ਨਾਲ ਲੱਗਦੀ ਹੈ ਤਾਂ ਖਵਾਇਸ਼ਾਂ ਅਕਸਰ ਪਿੱਛੇ ਰਹਿ ਜਾਂਦੀਆਂ ਨੇ। ਰੱਬ ਤਾਂ ਹਰ ਵਕਤ ਨਵੀਆਂ ਖੁਸ਼ੀਆਂ ਦਿੰਦਾ ਹੈ, ਪਰ ਮਨੁੱਖ ਹਉਮੈ ਤੇ ਖੁਦਗਰਜ਼ੀ ਕਰਕੇ ਉਹਨਾਂ ਤੋਂ ਵਾਂਝਾ ਰਹਿ ਜਾਂਦਾ ਹੈ। ਆਪਣੇ ਉਹ ਨਹੀਂ ਜੋ ਤਸਵੀਰਾਂ ਵਿੱਚ ਨਾਲ ਖੜਨ, ਬਲਕਿ ਆਪਣੇ ਤਾਂ ਉਹ ਹੁੰਦੇ ਨੇ ਜੋ ਮੁਸੀਬਤਾਂ ਵਿੱਚ ਨਾਲ ਖੜਨ। ਝੂਠੇ ਇਨਸਾਨ ਦੀ ਉੱਚੀ ਆਵਾਜ਼ ਸੱਚੇ ਬੰਦੇ ਨੂੰ ਚੁੱਪ ਕਰਾ ਦਿੰਦੀ ਹੈ, ਪਰ ਸੱਚੇ ਬੰਦੇ ਦੀ ਚੁੱਪ ਹੀ ਝੂਠੇ ਇਨਸਾਨ ਦੀਆਂ ਨੀਹਾਂ ਤੱਕ ਹਿਲਾ ਕੇ ਰੱਖ ਦਿੰਦੀ ਹੈ। ਕਦੇ ਉਹ ਦਿਨ ਨਾ ਆਵੇ ਜਦੋਂ ਆਪਣੇ ਆਪ ਤੇ ਹੱਦੋਂ ਵੱਧ ਗਰੂਰ ਹੋ ਜਾਵੇ। ਇੰਨੇ ਨੀਵੇਂ ਬਣਾ ਕੇ ਰੱਖੀਂ ਰੱਬਾ ਕਿ ਹਰ ਦਿਲ ਦੁਆ ਦੇਣ ਲਈ ਮਜਬੂਰ ਹੋ ਜਾਵੇ। ਤੂੰ ਹੀ ਕਾਰਜ ਸਵਾਰਦਾ, ਤੂੰ ਹੀ ਪਾਵੇਂ ਜੱਬ। ਜੇ ਹਰ ਕੋਈ ਤੇਰੀਆਂ ਸਮਝ ਗਿਆ ਤਾਂ ਕੌਣ ਕਹੂ ਤੈਨੂੰ ਰੱਬ।
ਰੱਬ ਦੀ ਦਰਗਾਹ 'ਚ ਕਰਮ ਹੀ ਦੇਖੇ ਜਾਂਦੇ ਨੇ ਮੁਸਾਫਰਾ, ਉਂਝ ਭਗਤੀ ਵਿੱਚ ਤਾਂ ਰਾਵਣ ਰੱਬ ਦੇ ਸਭ ਤੋਂ ਨੇੜੇ ਸੀ। ਦੇਣ ਵਾਲਾ ਤੂੰ, ਖਵਾਉਣ ਵਾਲਾ ਤੂੰ, ਇੱਥੋਂ ਤੱਕ ਲਿਆਉਣ ਵਾਲਾ ਤੂੰ। ਸ਼ੁਕਰਾਨਾ ਮੇਰੇ ਮਾਲਕਾ, ਮੈਨੂੰ ਹਰ ਮੁਸੀਬਤ ਤੋਂ ਬਚਾਉਣ ਵਾਲਾ ਤੂੰ। ਰਜ਼ਾ ਤੇਰੀ ਤੋਂ ਬਿਨਾਂ ਦਾਤਿਆ ਪੱਤਾ ਵੀ ਨਹੀਂ ਹਿੱਲ ਸਕਦਾ। ਜਿਸ ਉੱਪਰ ਹੋਵੇ ਤੇਰੀ ਮਿਹਰ, ਉਹ ਇਨਸਾਨ ਕਦੇ ਨਹੀਂ ਰੁੱਲ ਸਕਦਾ। ਸਭ ਦਾ ਭਲਾ ਮੰਗਿਆ ਕਰੋ, ਫਿਰ ਆਪਣੇ ਲਈ ਕੁਝ ਮੰਗਣ ਦੀ ਲੋੜ ਨਹੀਂ ਰਹਿੰਦੀ। ਰੱਬ ਨੇ ਤੈਨੂੰ ਸਭ ਕੁਝ ਦੇ ਦੇਣਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।